ਦਾ ਇਸ਼ਨਾਨ ਦੋ-ਦੋ ਕਰੋੜ ਤਿੰਨ-ਤਿੰਨ ਕਰੋੜ ਮਨੁੱਖਾਂ ਦਾ ਇਕੱਠ ਹੋ ਜਾਂਦਾ ਹੈ ਇਤਨੇ ਲੋਕ ਇਸ਼ਨਾਨ ਕਰਦੇ ਨੇ ਉਹ ਜੋ ਕੁੰਬ ਦਾ ਮੇਲਾ ਲੱਗਦਾ ਹੈ ਕਈ ਦਿਨ ਇੰਨੀ ਭੀੜ ਆ ਇਤਨਾ ਇਕੱਠ ਇੰਨੀ ਦੁਨੀਆ ਜਾ ਰਹੀ ਹੈ ਤੁਸੀਂ ਸਾਰੇ ਧਾਰਮਿਕ ਮੰਨ ਲਈਏ ਨਹੀਂ ਹੋਰ ਸਗਲੇ ਵਿਵਹਾਰੀ ਵਪਾਰੀ ਨੇ ਵਪਾਰ ਦੇ ਚ ਕੀ ਹੁੰਦਾ ਹੈ ਦੇਣਾ ਲੈਣਾ ਲੈਣਾ ਦੇਣਾ ਜਾ ਰਹੇ ਆ ਤੇ हे ਪ੍ਰਮਾਤਮਾ ਹੁਣ ਇਹ ਸਾਡੀ ਕਾਮਨਾ ਤੂੰ ਪੂਰੀ ਕਰ ਇਸ ਵਾਸਤੇ ਆਇਆ ਹੈ ਦੇਣਾ ਹੈ ਲੈਣਾ ਹੈ ਲੈਣਾ ਹੈ ਦੇਣਾ ਜਿਹਦੇ ਚ ਦੇਣ ਤੇ ਲੈਣ ਹੋਵੇ ਵਪਾਰ ਸ਼ਰਧਾ ਤੇ ਪ੍ਰੇਮ ਦੇ ਚ ਕੁਰਬਾਨੀ ਹੈ ਅਰਪਣ ਕਰਨਾ ਹੈ ਸਮਰਪਣ ਕਰਨਾ ਹੈ ਕਾਹੂ ਫਲ ਕੀ ਇੱਛਾ ਨਹੀਂ ਬਾਛੇ ਕੇਵਲ ਭਗਤ ਕੀਰਤਨ ਸੰਗ ਰਾਜੇ ਕੀਰਤਨ ਨਾਲ ਜੁੜੇ ਸ਼ਬਦ ਨਾਲ ਜੁੜੇ ਮੰਤਰ ਨਾਲ ਜੁੜੇ ਕਾਹੂ ਫਲ ਕੀ ਕਿਸੇ ਵੀ ਫਲ ਦੀ ਇੱਛਾ ਨੂੰ ਪਰੇ ਰੱਖੇ ਇਹ ਗੱਲ ਸਮਝ ਦੇਚ ਨਹੀਂ ਆਵੇਗੀ ਪਤਾ ਨਹੀਂ ਕਿਤਿਆਂ ਨੇ ਮੈਨੂੰ ਕਿਹਾ ਖਾਸ ਕਰਕੇ ਸਿਆਣੇ ਮਨੁੱਖਾਂ ਨੇ ਜਿਨ੍ਹਾਂ ਨੂੰ ਸਿਆਣਾ ਕਿਹਾ ਜਾਂਦਾ ਹੈ ਕਹਿੰਦੇ ਨੇ ਕਾਮਨਾ ਤੋਂ ਬਿਨਾ ਤੇ ਮਨੁੱਖ ਕੰਮ ਕਰ ਹੀ ਨਹੀਂ ਸਕਦਾ ਕਾਮਨਾ ਹੀ ਤੇ ਪ੍ਰੇਰਨਾ ਦੀ ਬਰਨਾ ਮਨੁੱਖ ਕੁਛ ਕਰ ਹੀ ਨਹੀਂ ਸਕਦਾ ਮੈਂ ਕੀ ਕਰ ਸਕਦਾ ਹੈ ਅਗਰ ਕਰਮ ਹੀ ਰਸ ਬਣ ਜਾਏ ਕਰਮ ਹੀ ਸਵਾਦ ਬਣ ਜਾਏ ਵਾਹਿਗੁਰੂ ਆਖਣਾ ਹੀ ਰਸ ਬਣ ਜਾਏ ਤੇ ਹੋਰ ਕੀ ਕਾਮਨਾ ਕਰਨੀ ਹੈ ਕੀਰਤਨ ਸੁਣਨਾ ਹੀ ਆਨੰਦ ਬਣ ਜਾਏ ਤਾਂ ਹੋਰ ਕੀ ਕਾਮਨਾ ਕਰਨੀ ਹੈ ਪਰ ਐਸਾ ਮਹਾ ਅਨੰਦ ਕਿ ਸਾਰੇ ਰਸ ਫਿੱਕੇ ਪੈ ਜਾਣ ਇਹ ਕੈਸੀ ਅਵਸਥਾ ਹੈ ਜਿੱਥੇ ਕਾਹੂ ਭਲ ਕੀ ਇਛਾ ਨਹੀਂ ਬਾਚੇ ਆਸਾ ਵਿੱਚ ਅਤ ਦੁੱਖ ਗਨਾ ਮਨ ਮੁਖ ਚੇਤ ਲਾਇਆ ਗੁਰਮੁਖ ਭੈ ਨਿਰਾਸ ਸੁਖ ਫਲ ਪਾਇਆ ਦੁਖੀ ਕੌਣ ਹੈ ਜੋ ਹਰ ਵਕਤ ਕਾਮਨਾਵਾਂ ਵਿੱਚ ਰਹਿੰਦਾ ਹੈ ਕਿਉਂ ਕਾਮਨਾਵਾਂ ਸਾਰੀਆਂ ਪੂਰੀਆਂ ਹੀ ਨਹੀਂ ਆਉਂਦੀਆਂ ਇਹ ਕਾਮਨਾ ਦਾ ਨਿਯਮ ਹੀ ਨਹੀਂ ਹੈ ਕਿ ਪੂਰੀ ਹੋਵੇ ਤੁਸੀਂ ਆਖੋਗੇ ਹੁੰਦੀਆਂ ਨੇ ਕਈਆਂ ਦੀਆਂ ਪੂਰੀਆਂ ਜਦ ਇੱਕ ਕਾਮਨਾ ਪੂਰੀ ਆਉਂਦੀ ਹੈ ਨਾ ਤਾਂ ਪੂਰੀ ਹੁੰਦੀ ਆਉਂਦੀਆਂ ਘੱਟ ਤੋਂ ਘੱਟ 10 ਨੂੰ ਜਨਮ ਦੇ ਜਾਂਦੀ ਹੈ 10 ਕਾਮਨਾਵਾਂ ਤਾਂ ਕੀ ਖਾਕ ਪੂਰੀ ਹੋਈ ਤੇ ਉਹ 10 ਕਾਮਨਾਵਾਂ ਪੂਰੀਆਂ ਹੋਵਨ ਪੂਰੀ ਹੁੰਦੀ ਆਉਂਦੀਆਂ 100 ਨੂੰ ਜਨਮ ਦੇ ਜਾਂਦੀਆਂ ਤੇ ਉਹ 100 ਪੂਰੀਆਂ ਹੋਵਨ ਹਜ਼ਾਰਾਂ ਕਾਮਨਾਵਾਂ ਨੂੰ ਜਨਮ ਦੇ ਜਾਂਦੀਆਂ ਨੇ ਜ਼ਿੰਦਗੀ ਮੁਕਣ ਦੇ ਕਰੀਬ ਆ ਜਾਂਦੀ ਏ ਮਨੁੱਖ ਮਰਦਾ ਹੈ ਕਾਮਨਾਵਾਂ ਦੇ ਬੋਝ ਤਲੇ ਪਤਾ ਸਿਆਣੇ ਕੀ ਕਹਿੰਦੇ ਨੇ ਕਿ ਕਬਰ ਇਹਦੇ ਉੱਤੇ ਪੱਥਰ ਨਹੀਂ ਨੇ ਮਿੱਟੀ ਨਹੀਂ ਨੇ ਮੇਰੇ ਸਵਾਸਾਂ 'ਚ ਮੇਰੀਆਂ ਨਿਕਲੀਆਂ ਸਨ ਇੱਛਾਵਾਂ ਕਾਮਨਾਵਾਂ ਉਹਨਾਂ ਨੇ ਹੀ ਦਬਾ ਕੇ ਰੱਖ ਦਿੱਤਾ ਨਹੀਂ ਪੂਰੀਆਂ ਹੋਈਆਂ ਉਹਨਾਂ ਚ ਹੀ ਦਬ ਕੇ ਰਹਿ ਗਏ ਆਵੇਂ ਕਿਸ ਦੀਆਂ ਪੂਰੀਆਂ ਹੋਈਆਂ ਨੇ ਕਿਸ ਦੀਆਂ ਇੱਛਾਵਾਂ ਪੂਰੀਆਂ ਹੋਈਆਂ ਨੇ ਕੋਈ ਨਹੀਂ ਇਹ ਨਿਯਮ ਹੀ ਨਹੀਂ ਹੈ ਇੱਛਾ ਦੇ ਪੂਰੀ ਹੋਣ ਦਾ ਨਿਯਮ ਹੀ ਨਹੀਂ ਹੈ ਪੂਰੀ ਆਉਂਦੀ ਹੈ ਦਸ ਨੂੰ ਜਨਮ ਦੇ ਜਾਂਦੀ ਹੈ ਤੋਂ ਪਹਿਲੇ ਇੱਕ ਦਾ ਸ਼ੌਕ ਸੀ ਹੁਣ ਦਸ ਦਾ ਸ਼ੌਕ ਸੀ ਹੁਣ ਦਸ ਦਾ ਗਮ ਉਮਰ ਦੇ ਵੱਦਦੇ ਆ ਵੱਦਦੇ ਆ ਅਧੂਰੀਆਂ ਇੱਛਾਵਾਂ ਦੀ ਪੰਡ ਬਹੁਤ ਵਜਨੀ ਹੋ ਜਾਂਦੀ ਹੈ ਔਰ ਝੁਕਣਾ ਔਖਾ ਹੋ ਜਾਂਦਾ ਹੈ ਵਰਨਾ ਬਜ਼ੁਰਗੀ ਬੁਢੇਪੇ ਤੋਂ ਜ਼ਿਆਦਾ ਕੋਈ ਅੱਛੀ ਜ਼ਿੰਦਗੀ ਨਹੀਂ ਹੋ ਸਕਦੀ ਬਹੁਤ ਅੱਛੀ ਜ਼ਿੰਦਗੀ ਹੈ ਅਨਭਵ ਜ਼ਿਆਦਾ ਹੋਵੇਗਾ ਜ਼ਿੰਦਗੀ ਦੀਆਂ ਸੀੜੀਆਂ ਤੇ ਜ਼ਿਆਦਾ ਚੜਿਆ ਹੈ ਉਤਾਰ ਚੜਾ ਇਸ ਨੇ ਬੜੇ ਦੇਖੇ ਨੇ ਤਾਂ ਇਹ ਦੇਖਣ ਤੇ ਬੜਾ ਰਸ ਹੋਣਾ ਚਾਹੀਦਾ ਪਰ ਨਹੀਂ ਗਮਗੀਨ ਹੈ ਬੇਚੈਨ ਹੈ ਦੁਖੀ ਹੈ ਦਰਦਾਂ ਔਰ ਮੈਂ ਤੇ ਇਧਰ ਕੈਨੇਡਾ ਅਮਰੀਕਾ ਦੇ ਬਹੁਤ ਸਾਰੇ ਗੁਰਦੁਆਰਿਆਂ ਚ ਖਾਸ ਕਰਕੇ ਇਧਰ ਕੈਲੀਫੋਰਨੀਆ ਦੇਖ ਕੇ 당ਗ ਹੋਇਆ ਦੁਪਹਿਰ ਤੋਂ ਬਾਅਦ ਬਿਰਦ ਲੋਕ ਗੁਰਦੁਆਰੇ ਆ ਜਾਂਦੇ ਨੇ ਬਾਹਰ ਮਹਿਫਿਲ ਸਜਦੀ ਓਹਨਾਂ ਦੀ ਹਰ ਗੁਰਦੁਆਰੇ ਚ 15 20 30 40 ਗੱਪਾਂ ਮਾਰਨਗੇ ਇਧਰ ਉਧਰ ਦੀ ਗੱਲ ਕਰਨਗੇ ਚਿਹਰੇ ਸਾਰਿਆਂ ਦੇ ਉਦਾਸ ਸੁਗਮਕੀਨ ਜਿਉਂ ਰਹਿ ਰਾਜ ਸਾਹਿਬ ਦਾ ਪਾਠ ਸ਼ੁਰੂ ਹੋਵੇਗਾ ਕੀਰਤਨ ਆਰੰਭ ਹੋਣਾ ਹੈ ਬਸ ਰਾਜ ਸਾਭ ਦੀ ਪਹਿਲੀ ਪੰਕਤੀ ਗ੍ਰੰਥੀ ਸਾਹਿਬ ਨੇ ਉਚਾਰਨ ਕੀਤੀ ਨਸੇ ਭਾਜੇ ਨਹੀਂ ਸੁਣਨੇ ਇਹ ਮੈਂ ਦੇਖੇ ਗਮਗੀਤਾਂ ਦੁਖੀ ਇਤਨੀ ਕਾਮਨਾਵਾਂ ਦੀ ਪੰਡ ਬੋਝ ਥੱਲੇ ਦਬੇ ਜਾ ਰਹੇ ਨੇ ਕੌਣ ਕੀਰਤਨ ਸੁਣੇ ਕੌਣ ਕਥਾ ਸੁਣੇ ਕਾਮ ਬਾਣੀ ਨਾਲ ਜੁੜੇ ਕਾਮਨਾ ਪ੍ਰਭੂ ਦਾ ਨਾਮ ਜਪਣੇ ਨਹੀਂ ਦੇਂਦੀ ਕਾਮਨਾ ਪਰਮਾਤਮਾ ਦੀ ਭਾਵਨਾ ਪੈਦਾ ਹੀ ਨਹੀਂ ਹੁੰਦੇ ਇਹ ਮੈਰਜ਼ ਕਰਦੇ ਹਨ ਪਰ ਸਾਇਬ ਕਹਿੰਦੇ ਨੇ ਕੋਈ ਕਰੋਨਾ ਚ ਇੱਕ ਸਾਰੀਆਂ ਕਾਮਨਾਵਾਂ ਨੂੰ ਪਰੇ ਸੁੱਟ ਕੇ ਆਵੇ ਤੇ ਤਾਰਕਿਕ ਪਤਾ ਕੀ ਕਹਿੰਦੇ ਨੇ ਦੋ ਚਾਰ ਵਿਦਵਾਨਾਂ ਨੇ ਤੇ ਮੈਨੂੰ ਸਾਫ਼ ਕਹਿ ਦਿੱਤਾ ਗੈਨੀ ਜੀ ਹੋਣ ਗਿਆ ਉਸ ਜ਼ਮਾਨੇ ਦੀਆਂ ਗੱਲਾਂ ਕਾਮਨਾ ਤੋਂ ਬਿਨਾ ਕਰਮ ਹੋ ਹੀ ਨਹੀਂ ਸਕਦਾ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਹੋਂਦਾ ਹੈ ਅਗਰ ਕਰਮ रस ਬਣ ਜਾਏ ਕਰਮ ਸਵਾਦ ਬਣ ਜਾਏ ਤਾਂ ਫਿਰ ਕਰਮ ਹੀ ਸੰਗੀਤ ਬਣ ਜਾਂਦਾ ਹੈ ਕਰਮ ਹੀ ਗੀਤ ਬਣ ਜਾਂਦਾ ਹੈ ਔਰ ਕਰਮ ਹੀ ਇਤਨਾ ਮਹਾਨ ਹੋ ਜਾਂਦਾ ਹੈ ਕਿ ਆਤਮਾ ਬੁੱਧੀ ਜ਼ਬਾਨ ਤੋਂ ਤੇ ਇਹ ਨਿਕਲ ਗਿਆ ਕਰਮ ਹੀ ਭਗਵਾਨ ਹੈ ਭਗਵਾਨ ਹੀ ਭਗਵਾਨ ਐਸਾ ਨਹੀਂ ਕਰਮ ਹੀ ਭਗਵਾਨ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਪ੍ਰਮਾਤਮਾ ਦੇ ਦਰਬਾਰ ਵਿੱਚ ਕੀ ਵਿਚਾਰਿਆ ਜਾਏਗਾ ਕਿਸ ਦੀ ਵਿਚਾਰ ਹੋਵੇਗੀ ਕਰਮੀ ਕਰਮੇ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਉੱਥੇ ਤੇ ਕੇਵਲ ਕਰਮਾਂ ਦੀ ਵਿਚਾਰ ਦੂਸਰੀ ਕਿਸੇ ਚੀਜ਼ ਦੀ ਨਹੀਂ ਤਾਂ ਖੈਰ ਮੁਖ्तसर ਮੈਂ ਅਰਜ਼ ਕਰਾਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੰਠ ਤੋਂ ਜਿਹੜਾ ਪਹਿਲਾ ਵਾਕ ਨਿਕਲਿਆ ਉਸ ਨੂੰ ਕਹਿੰਦੇ ਨੇ ਮੂਲ ਮੰਤਰ ਮੂਲ ਬੀਜ ਬੁਨਿਆਦ ਬੁਨਿਆਦੀ ਮੰਤਰ ਉਹ ਜਿਹੜਾ ਬੁਨਿਆਦੀ ਮੰਤਰ ਨਿਕਲਿਆ ਉਸ ਦਾ ਆਖਰੀ ਸ਼ਬਦ ਹੈ ਪ੍ਰਸਾਦ ਉਸ ਦਾ ਪਹਿਲਾ ਸ਼ਬਦ ਹੈ ਇਕ ਇਹ ਗੁਰੂ ਘਰ ਦੇ ਵਿੱਚ ਮੂਲ ਮੰਤਰ ਗੁਰੂ ਅਰਜਨ ਦੇਵ ਜੀ ਇਸ ਦੀ ਇਸ ਤਰ੍ਹਾਂ ਉਪਮਾ ਕਰਦੇ ਨੇ। ਆਹ ਖੁਦ ਮੰਤਰ ਮੂਲ ਮਨ ਏਕ ਹੈ। ਜੇਕਰ ਦ੍ਰਿੜਚਿਤ ਕੀਜੇ ਰੇ ਜਨਮ ਜਨਮ ਕੇ ਪਾਪ ਕਰਮ ਕਾ ਕਾਟਨ ਹਾਰਾ ਲੀਜੇ ਰੇ। ਮੂਲ ਮੰਤਰ ਇੱਕ ਐਸੀ ਔਸ਼ਧੀ ਹੈ ਕਿ ਜਨਮਾਂ ਜਨਮਾਂ ਤਰਾ ਦੇ ਜੋ ਪਾਪ ਨੇ, ਗੁਨਾਹ ਨੇ, ਧੱਬੇ ਨੇ, ਦੁੱਖ ਨੇ, ਸੰਤਾਪ ਨੇ ਮਿਟ ਜਾਂਦੇ ਹੈ ਇਸ ਮੰਤਰ ਦੇ ਚ ਇਤਨੀ ਸ਼ਕਤੀ ਇਸ ਮੰਤਰ ਦੇ ਚ ਇਤਨਾ ਬਲ ਇਸ ਮੰਤਰ ਦੀ ਇਤਨੀ ਮਹਿਮਾ ਕਹਿੰਦੇ ਨੇ ਮੰਤਰ ਜਪਦਿਆਂ ਜਦ ਰਸ ਆਉਣ ਲੱਗ ਪਏ ਮੰਤਰ ਸਿੱਧ ਹੋ ਗਿਆ ਸੰਕਲਪ ਕੀਤਾ ਹੈ ਔਰ ਆਪਣੀ ਸਾਰੀ ਇਕੱਠੀ ਸ਼ਕਤੀ ਨੂੰ ਉਸ ਸੰਕਲਪ ਦੇ ਰਾਹੀ ਬਾਹਰ ਮਨੁੱਖ ਪੂਰਤੀ ਕਰ ਸਕੇ ਉਹਨੂੰ ਕੈਨਨ ਤੰਤਰ ਸਿੱਧੀ ਤੰਤਰ ਸਿੱਧ ਹੋ ਗਏ ਜਿਹੜੇ 84 ਸਿੱਧ ਹੋਏ ਨੇ ਵਾਸਤਵਿਕ ਇਕਾਂਤਿਕ ਸਨ ਉਸ ਜ਼ਮਾਨੇ ਦੇ ਬੜੀਆਂ ਕਰਾਮਾਤਾਂ ਦਿਖਾਉਂਦੇ ਸਨ ਬੜੀਆਂ ਗੱਲਾਂ ਔਰ ਇਹ ਅੱਜ ਵੀ ਨਹੀਂ ਹਿਰਦਾ ਸ਼ੁੱਧ ਹੋਵੇ ਬਾਵੇ ਨਾ ਹੋਵੇ ਅਕਸਰ ਨਹੀਂ ਆਉਂਦਾ ਲੇਕਿਨ ਤੰਤਰਿਕ ਸਿੱਧੀ ਦੀ ਦੀ